ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਤੇ ਦਿਲੋਂ ਸ਼ੁਕਰੀਆ ਦਾ ਜੀ ਜੋ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ ਤੇ ਪਿਆਰ ਦਿੰਦੇ ਹੋ। ਤੇ ਅੱਜ ਦੀ ਜਿਹੜੀ ਵੀਡੀਓ ਹੈ ਥੋੜੀ ਜਿਹੀ ਹੋਣ ਜਾ ਰਹੀ ਹੈ ਖਾਸ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ ਤਰਨਤਾਰਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਵਾਸਤੇ। ਤੇ ਹੋ ਸਕਦਾ ਵੀ ਉੱਥੋਂ ਜਿਹੜਾ ਸਾਡਾ ਪਲਾਨ ਅੱਗੇ ਇੱਕ ਆਪਣਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨਰਾਇਣ ਗਾਰਡਨ ਪੈਲਸ ਦੇ ਵਿੱਚ ਲੱਗਿਆ ਹੋਇਆ ਜੀ ਐਗਜ਼ੀਬਿਸ਼ਨ, ਤੇ ਉੱਥੋਂ ਵੀ ਸਾਨੂੰ ਇਨਵੀਟੇਸ਼ਨ ਆਇਆ ਹੋਇਆ। ਜੇ ਆਪਣੇ ਕੋਲੇ ਟਾਈਮ ਹੋਇਆ ਤਾਂ ਜਿਹੜਾ ਆਪਾਂ ਉੱਥੇ ਵੀ ਵਿਜ਼ਿਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਜੀ ਉੱਥੋਂ ਦਾ ਵੀ ਜਿਹੜਾ ਮਾਹੌਲ ਹਨਾ। ਤੇ ਸੋ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਜੀ ਅੱਜ ਦਾ ਵਲੌਗ। ਤੇ ਗੁਰਸਿਫਤ ਕੌਰ ਜਿਹੜਾ ਜੀ ਨਹਾ ਕੇ ਸੋ ਚੁੱਕਿਆ, ਕਿਉਂਕਿ ਇਹ ਪਹਿਲਾਂ ਸਵੇਰੇ ਕਾਫੀ ਗੇੜੇ ਗੂੜੇ ਕੱਢ ਕੇ ਆਇਆ ਸਾਰੀਆਂ ਨਾਨੀਆਂ ਦੇ ਕੋਲੇ, ਮਾਮਿਆਂ ਦੇ ਕੋਲੇ, ਤੇ ਫਿਰ ਹੁਣ ਥੱਕ ਕੇ ਨਹਾ ਕੇ ਸੋ ਗਿਆ। ਤੇ ਗੁਰਸਿਫਤ ਦੀ ਮੰਮਾ ਜਿਹੜੇ ਹੋ ਚੁੱਕੇ ਆ ਜੀ ਰੈਡੀ, ਤੇ ਸਾਡੀ ਕੁੱਲ ਮਿਲਾ ਕੇ ਤਿਆਰੀ ਆ ਜਾਣ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੋ ਚੁੱਕੇ ਹਾਂ ਜੀ ਰੈਡੀ। ਸਿਫਤ ਜਿਹੜਾ ਆਪਣਾ ਸੌ ਰਿਹਾ ਜੀ ਕਿਉਂਕਿ ਥੱਕ ਚੁੱਕਿਆ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਜੀ, ਤੇ ਤੁਹਾਨੂੰ ਵੀ ਦਿਖਾਵਾਂਗੇ, ਉੱਥੇ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ ਗੁਰੂ ਘਰ ਦੇ।
ਤੇ ਹੁਣ ਅਸੀਂ ਗੁਰਸਿਫਤ ਕੌਰ ਨੂੰ ਉਠਾਉਂਦੇ ਆ ਤੇ ਚੱਲਦੇ ਆ ਜੀ ਅੱਗੇ, ਤੇ ਮਿਲਦੇ ਆ ਜੀ ਤੁਹਾਨੂੰ ਚੱਲ ਕੇ ਅੱਗੇ ਗੁਰਦੁਆਰਾ ਸਾਹਿਬ।
ਬਾਬੂ।
ਸੋ ਹਾਂਜੀ ਪਿਆਰੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਅੰਦਰ ਅਸੀਂ ਪਹੁੰਚ ਚੁੱਕੇ ਹਾਂ ਤੇ ਗੁਰਸਿਫਤ ਦੀ ਮੰਮਾ ਕਰ ਰਹੇ ਇਸ਼ਨਾਨ ਤੇ ਅਸੀਂ ਖੜੇ ਹੋਏ ਸੀ ਬਾਹਰ। ਤੇ ਮੈਂ ਤੁਹਾਨੂੰ ਦਿਖਾਉਣਾ ਜੀ ਬਾਹਰ ਦਾ ਜਿਹੜਾ ਮਾਹੌਲ ਆ ਬਹੁਤ ਹੀ ਵਧੀਆ ਆ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸੋ ਜਿਹੜਾ ਇਹ ਮਾਹੌਲ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਪਿਆਰੇ ਦੋਸਤੋ, ਅਸੀਂ ਆਏ ਹੋਏ ਹਾਂ ਜੀ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਵਾਸਤੇ। ਤੇ ਅੱਜ ਐਤਵਾਰ ਦਾ ਦਿਨ ਹੋਣ ਕਰਕੇ ਜਿਹੜੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਦਰਬਾਰ ਸਾਹਿਬ ਦੇ ਅੰਦਰ ਵੀ, ਜੇ ਅੰਦਰ ਵੈਸੇ ਕੈਮਰਾ ਲਿਜਾ ਨਹੀਂ ਸਕਦੇ, ਸੋ ਜਿੱਥੋਂ ਤੱਕ ਵੀ ਲਿਜਾ ਸਕੇ ਸੋ ਜ਼ਰੂਰ ਤੁਹਾਨੂੰ ਦਿਖਾਵਾਂਗੇ, ਹਨਾ। ਸੋ ਬਣੇ ਰਹੋ ਵੀਡੀਓ ਦੇ ਨਾਲ। ਤੇ ਸਿਫਤ ਦੀ ਮੰਮਾ ਜਿਹੜੇ ਇਸ਼ਨਾਨ ਕਰਕੇ ਆ ਚੁੱਕੇ ਆ ਜੀ, ਆ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਹੁਣ ਸਿਫਤ ਦੀ ਵਾਰੀ ਏ ਨਹਾਉਣ ਦੀ। ਤੇ ਹੁਣ ਅਸੀਂ ਕਰਾਂਗੇ ਇਸ਼ਨਾਨ। ਸੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਦਾ ਮਾਹੌਲ ਵੀ ਜਿਹੜਾ ਹਨਾ। ਤੇ ਇਹ ਹੈ ਜੀ ਪਿਆਰੇ ਦੋਸਤੋ ਸਰੋਵਰ ਘਰ, ਆ ਤੁਸੀਂ ਦੇਖ ਸਕਦੇ ਹੋ। ਹੁਣ ਬੋਬੋ ਦੀ ਵਾਰੀ ਇਸ਼ਨਾਨ ਕਰਨ ਦੀ। ਚੱਲ ਬਾਬੇ। ਤੇ ਗੁਰਸਿਫਤ ਕੌਰ ਜਿਹੜਾ ਕਰਨ ਲੱਗਾ ਜੀ ਸਰੋਵਰ ਦੇ ਵਿੱਚ ਇਸ਼ਨਾਨ। ਸੋ ਲੈ ਰਿਹਾ ਜੀ ਆਨੰਦ ਸਰੋਵਰ ਸਾਹਿਬ ਦੇ ਵਿੱਚ ਨਹਾਉਣ ਦਾ। ਬਸ ਬਾਹਲਾ ਥੱਲੇ ਨਾ ਕਰੀ, ਇਹ ਇੱਥੇ ਰੱਖੀ ਨੂੰ ਖੜ ਮੈਂ।
ਸੋ ਕਮੈਂਟ ਕਰਕੇ ਦੱਸਿਓ ਦੋਸਤੋ, ਜਿਹੜਾ ਇਹ ਵਿਊ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ। ਸਿਫਤ ਓਏ, ਤਾ ਤਾ ਜੀ, ਇਹ ਕਿਊਟੀ ਕਿਊਟੀ ਚਾਈਲਡ। ਲਓ ਵੀ ਦੋਸਤੋ, ਕਰਕੇ ਅਸੀਂ ਇਸ਼ਨਾਨ ਹੁਣ ਚੱਲ ਪਏ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਦੇ ਵਾਸਤੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਮਾਹੌਲ ਬਹੁਤ ਹੀ ਸੋਹਣਾ ਆ, ਕਿਉਂਕਿ ਜਿਹੜੀ ਹਰ ਸੰਡੇ ਨੂੰ ਇੱਥੇ ਬਹੁਤ ਸੰਗਤ ਆਉਂਦੀ ਹੈ, ਹਨਾ। ਸੋ ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ ਜੀ, ਬਸ ਵੀਡੀਓ ਦੇ ਨਾਲ ਬਣੇ ਰਹੋ। ਤੇ ਗੁਰਸਿਫਤ ਕੌਰ ਤੇ ਗੁਰਸਿਫਤ ਦੀ ਮੰਮਾ ਵੀ ਆ ਜਾ ਰਹੇ ਨਾਲ। ਤੇ ਜਿਹੜੀ ਸੰਗਤ ਆ ਪਿਆਰੇ ਦੋਸਤੋ, ਬਹੁਤ ਜ਼ਿਆਦਾ ਆਈ ਹੋਈ ਹੈ, ਕਿਉਂਕਿ ਇੱਥੇ ਆਪਣਾ ਜਿਹੜੀਆਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਹਨਾ, ਇਸ ਕਰਕੇ ਸੋ ਸਾਰੇ ਇੱਥੇ ਆਉਂਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮੇਨ ਗੇਟ ਤੇ ਅੰਦਰ। ਆਰਾਮ ਦੇ ਨਾਲ ਲੰਘ ਚੱਲ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਪੌੜੀਆਂ ਬਣੇ ਹੋਏ, ਪੌੜੀਆਂ ਦੇ ਜ਼ਰੀਏ ਜਿਹੜਾ ਉੱਪਰ ਜਾਇਆ ਜਾਂਦਾ ਜੀ। ਤੇ ਬਹੁਤ ਜ਼ਿਆਦਾ ਜਿਹੜੀ ਸੰਗਤ ਆਈ ਹੋਈ ਹੈ, ਬਹੁਤ ਜ਼ਿਆਦਾ। ਸੋ ਇਹ ਪੌੜੀਆਂ ਦੇ ਜ਼ਰੀਏ ਹੁਣ ਜਾਵਾਂਗੇ ਜੀ ਉੱਪਰ। ਗੁਰਸਿਫਤ ਤੇ ਗੁਰਸਿਫਤ ਦੀ ਮੰਮਾ ਜਿਹੜੇ ਰੈਡੀ ਨੇ। ਤੇ ਹੁਣ ਆਪਾਂ ਇੱਕ ਵਾਰੀ ਕੈਮਰਾ ਕਰਦੇ ਜੀ ਆਫ, ਕਿਉਂਕਿ ਅੰਦਰ ਜਿਹੜਾ ਕੈਮਰਾ ਅਲਾਉਡ ਨਹੀਂ ਹੈਗਾ। ਤੇ ਹਾਂਜੀ ਪਿਆਰੇ ਦੋਸਤੋ, ਆਹ ਚਰਨ ਕੁੰਡ ਦੇ ਵਿੱਚ ਅਸੀਂ ਚਰਨ ਧੋ ਕੇ ਚੱਲ ਪਏ ਜੀ ਅੱਗੇ, ਪੌੜੀਆਂ ਚੜ੍ਹ ਕੇ ਅਸੀਂ ਜਾ ਰਹੇ ਹਾਂ ਜੀ ਅੰਦਰ ਦਰਬਾਰ ਸਾਹਿਬ ਦੇ ਵਿੱਚ। ਤੇ ਅੰਦਰ ਤੁਹਾਨੂੰ ਮੈਂ ਫੇਰ ਦੱਸਾਂ ਕਿ ਕੈਮਰਾ ਅਲਾਉਡ ਨਹੀਂ ਹੈ। ਤੇ ਲਓ ਜੀ ਦੋਸਤੋ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ ਦੇ। ਸੋ ਅੰਦਰ ਜਿਹੜਾ ਕੈਮਰਾ ਲਿਜਾ ਨਹੀਂ ਸਕਦੇ। ਤੇ ਪਿਆਰੇ ਦੋਸਤੋ, ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਜਿੱਥੇ ਸਾਰੀ ਸੰਗਤ ਬੈਠ ਕੇ ਛਕ ਰਹੀ ਹੈ ਜੀ ਲੰਗਰ। ਤੇ ਆਪਾਂ ਜਿਹੜਾ ਜੀ ਲੰਗਰ ਛਕ ਕੇ ਆ ਚੁੱਕੇ ਤੇ ਗੁਰਸਿਫਤ ਦੀ ਮੰਮਾ ਹਜੇ ਛਕ ਰਿਹਾ ਜੀ ਲੰਗਰ। ਸੋ ਲੰਗਰ ਛਕਣ ਤੋਂ ਬਾਅਦ ਫਿਰ ਚੱਲਾਂਗੇ ਜੀ ਅੱਗੇ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਜੀ ਮਾਹੌਲ।
ਤੇ ਹੁਣ ਅਸੀਂ ਕਰਨ ਲੱਗੇ ਹਾਂ ਪਿਆਰੇ ਦੋਸਤੋ ਇੱਥੋਂ ਵਾਪਸੀ, ਤੇ ਮੈਂ ਚੱਲਿਆ ਜੀ ਆਪਣੀ ਬਾਈਕ ਨੂੰ ਲੈਣ ਵਾਸਤੇ। ਜਿਹੜੀ ਬਾਈਕ ਆ ਸਾਡੀ, ਉਹ ਬਹੁਤ ਜ਼ਿਆਦਾ ਪਰੇ ਖੜ੍ਹੀ ਹੋਈ ਆ। ਸੋ ਮੈਂ ਲੈ ਕੇ ਆ ਰਿਹਾ ਬਾਈਕ ਤੇ ਬਸ ਥੋੜ੍ਹੀ ਹੀ ਦੇਰ ਦੇ ਵਿੱਚ ਅਸੀਂ ਇੱਥੋਂ ਨਿਕਲ ਰਹੇ ਹਾਂ ਜੀ। ਤੇ ਆਹ ਲੱਗੀ ਹੋਈ ਆ ਜੀ ਇੱਥੇ ਛਬੀਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਜੋ ਵੀ ਭੈਣ ਭਰਾ ਆ ਰਹੇ ਆ ਜੀ, ਉਹ ਇੱਥੋਂ ਛਬੀਲ ਪੀ ਰਹੇ ਆ।
ਸ਼ਾਇਦ ਤਾਂ ਕਰਕੇ ਦੇਖਿਆ ਹੋਣਾ। ਹੋਰ ਠੀਕ ਹੋ? Aman jajbaati ਦੀ ਆਈਡੀ ਆ, ਦੁਬਾਰਾ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਹਾਂ ਉਹੀ ਬੰਦਾ ਹੀ। ਹਾਂਜੀ ਹਾਂਜੀ ਬਾਈ। ਤੇ ਲਓ ਵੀ ਦੋਸਤੋ, ਆਪਾਂ ਜਿਹੜੀ ਆਪਣੀ ਬਾਈਕ ਕੱਢ ਲਈ ਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜੀ ਅੱਗੇ ਮਾਹੌਲ ਕੀ ਕੁਛ ਹੁੰਦਾ ਤੇ ਆਪਾਂ ਕਿੱਥੇ ਜਾਂਦੇ ਆ। ਸੋ ਆਜੋ ਤੁਸੀਂ ਵੀ ਉੱਠ ਕੇ ਇੱਥੇ ਬੈਠੇ ਵੀਡੀਓ ਨੂੰ ਬਣਾਈ ਜਾਓ। ਤੇ ਹੁਣ ਆਪਾਂ ਪਰਚੀ ਦੇ ਕੇ ਚੱਲਦੇ ਹਾਂ ਬਾਹਰ। ਤੇ ਗੁਰਸਿਫਤ ਦੀ ਮੰਮਾ ਹੁਣ ਜਿਹੜੇ ਵੜ ਚੁੱਕੇ ਆ ਜੀ ਬਾਜ਼ਾਰ ਦੇ ਵਿੱਚ ਤੇ ਦੇਖ ਰਹੇ ਆ ਇੱਥੇ ਚੱਪਲ ਵਗੈਰਾ। ਬਣੇ ਰਹੋ ਵਲੌਗ ਦੇ ਨਾਲ, ਤੇ ਦਿਖਾਵਾਂਗੇ ਤੁਹਾਨੂੰ ਅੱਗੇ ਦਾ ਮਾਹੌਲ ਵੀ। ਗਰਮੀ ਵੀ ਜਿਹੜੀ ਬਹੁਤ ਜ਼ਿਆਦਾ।
ਤੇ ਆਹ ਲੱਗਾ ਹੋਇਆ ਜੀ ਬਾਜ਼ਾਰ, ਸੋ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ, ਹਨਾ। ਇਹ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਲੱਗਾ ਹੋਇਆ ਜੀ ਬਾਜ਼ਾਰ। ਤੇ ਹੁਣ ਇਹ ਗੰਨੇ ਦਾ ਜੂਸ। ਤੇ ਹੁਣ ਅਸੀਂ ਜਾ ਰਹੇ ਹਾਂ ਦੋਸਤੋ ਨਰਾਇਣ ਗਾਰਡਨ ਪੈਲਸ ਦੇ ਵਿੱਚ, ਜਿੱਥੇ ਕਿ ਲੱਗਿਆ ਹੋਇਆ ਐਗਜ਼ੀਬਿਸ਼ਨ। ਤੇ ਹੁਣ ਆਪਾਂ ਤੁਹਾਨੂੰ ਉੱਥੇ ਚੱਲ ਕੇ ਦਿਖਾਵਾਂਗੇ ਉੱਥੋਂ ਦਾ ਮਾਹੌਲ। ਸੋ ਬਣੇ ਰਹੋ ਵੀਡੀਓ ਦੇ ਨਾਲ। ਅੱਜ ਦੀ ਜਿਹੜੀ ਵੀਡੀਓ ਆ, ਅੱਜ ਦੀ ਜਿਹੜੀ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਊਗੀ, ਬਟ ਬੜੇ ਇੰਟਰਸਟਡ ਚੀਜ਼ਾਂ ਤੁਹਾਨੂੰ ਵਿਖਾਵਾਂਗੇ, ਹਨਾ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਹਾਂ ਜੀ ਹੁਣ ਆਪਾਂ ਚੱਲ ਕੇ ਤੁਹਾਨੂੰ ਨਰਾਇਣ ਗਾਰਡਨ ਪੈਲਸ ਦੇ ਵਿੱਚ।
ਤੇ ਹਾਂਜੀ ਪਿਆਰੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਨਰਾਇਣ ਗਾਰਡਨ ਪੈਲਸ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ ਮਲੋਟ ਰੋਡ ਤੇ ਰਿਲਾਇੰਸ ਵਾਲਿਆਂ ਦੇ ਪੰਪ ਦੇ ਬਿਲਕੁਲ ਕੋਲੇ। ਉੱਥੇ ਜਿਹੜਾ ਲੱਗਿਆ ਹੋਇਆ ਜੀ ਐਗਜ਼ੀਬਿਸ਼ਨ, ਤੇ ਆ ਤੁਸੀਂ ਦੇਖ ਸਕਦੇ ਹੋ ਬਹੁਤ ਗੱਡੀਆਂ ਖੜੀਆਂ ਹੋਈਆਂ। ਇਹਦਾ ਮਤਲਬ ਇਹ ਹੈ ਕਿ ਇਸ ਐਗਜ਼ੀਬਿਸ਼ਨ ਤੇ ਜਿਹੜੇ ਬਹੁਤ ਹੀ ਵੀਰ, ਭੈਣ, ਭਰਾ, ਸੱਜਣ ਆਏ ਹੋਏ ਨੇ। ਤੇ ਹੁਣ ਆਪਾਂ ਵੀ ਬਹੁਤੀ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਜੀ ਅੰਦਰ, ਤੇ ਅੰਦਰ ਚੱਲ ਕੇ ਜਿਹੜਾ ਦੇਖਦੇ ਹਾਂ ਮਾਹੌਲ ਤੇ ਨਾਲੇ ਦਿਖਾਉਂਦੇ ਹਾਂ ਜੀ ਤੁਹਾਨੂੰ ਵੀ ਇਸ ਐਗਜ਼ੀਬਿਸ਼ਨ ਦੇ ਵਿੱਚ ਕੀ ਕੀ ਕੁਛ ਆਇਆ ਹੋਇਆ, ਕੀ ਕੀ ਕੁਛ ਵੇਖਣ ਵਾਲਾ। ਤੇ ਆਪਾਂ ਜ਼ਰੂਰ ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ, ਜਿਹੜੀ ਜਿਹੜੀ ਚੀਜ਼ ਵੀ ਆਪਾਂ ਦਿਖਾ ਸਕੇ, ਹਨਾ। ਤੇ ਇਹ ਆ ਜੀ ਦੋਸਤੋ ਮੇਨ ਗੇਟ, ਜਿਹੜੇ ਮੇਨ ਗੇਟ ਥਾਣੀ ਆਪਾਂ ਕਰਾਂਗੇ ਜੀ ਐਂਟਰੀ। ਸੋ ਬਾਹਰੋਂ ਜਿਹੜੀ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ। ਸੋ ਲਗਭਗ ਮੈਨੂੰ ਲੱਗ ਰਿਹਾ ਵੀ ਅੰਦਰ ਦਾ ਜਿਹੜਾ ਮਾਹੌਲ ਹੈ, ਇਸ ਤੋਂ ਵੀ ਜ਼ਿਆਦਾ ਖੂਬਸੂਰਤ ਹੋਊਗਾ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖਦੇ ਚੱਲੋ ਜੀ ਕੀ ਕੁਛ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦਾ, ਰੰਗੀਨ ਮਾਹੌਲ। ਤੇ ਸਭ ਤੋਂ ਪਹਿਲਾਂ ਤਾਂ ਸਾਹਮਣੇ ਲਿਖੇ ਹੋਏ ਆ ਜੀ, ਪੋਸਟਰ ਲੱਗੇ ਹੋਏ ਆ, ਇਹਨਾਂ ਦੇ ਉੱਪਰ ਲਿਖਿਆ ਜੀ ਮੇਲਾ ਰੰਗ ਪੰਜਾਬ ਦੇ। ਮਤਲਬ ਕਿ ਕਹਿਣ ਦਾ ਭਾਵ ਵੀ ਇੱਥੇ ਜਿਹੜਾ ਮੇਲਾ ਰੰਗ ਪੰਜਾਬ ਦੇ ਐਗਜ਼ੀਬਿਸ਼ਨ ਦਾ ਨਾਮ ਰੱਖਿਆ ਹੋਇਆ, ਇੱਥੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਆਪਾਂ ਨੂੰ ਰੰਗ ਦੇਖਣ ਨੂੰ ਮਿਲਣਗੇ ਜੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਲਿਖਵਾਉਂਦੇ ਆ ਜੀ ਨਾਮ ਵਗੈਰਾ, ਕਿਉਂਕਿ ਇੱਥੇ ਜਿਹੜੀ ਐਂਟਰੀ ਹੁੰਦੀ ਆ, ਸੋ ਐਂਟਰੀ ਦੇ ਵਿੱਚ ਨਾਮ ਲਿਖਦੇ ਆ, ਕਿੰਨੇ ਜਣੇ ਆਏ ਆ, ਕੰਟੈਕਟ ਨੰਬਰ ਲਿਖਦੇ ਆ, ਸੋ ਕਿੰਨਾਂ ਨੇ ਤੁਹਾਨੂੰ ਕਾਲ ਕੀਤੀ ਆ ਜਾਂ ਕਿੱਦਾਂ ਤੁਸੀਂ ਇੱਥੇ ਪਹੁੰਚ ਰਹੇ ਹੋ, ਉਸ ਚੀਜ਼ ਬਾਰੇ ਸਾਰੀ ਡਿਟੇਲ ਲਿਖਦੇ ਆ। ਸੋ ਆਪਾਂ ਸਾਰਾ ਕੁਝ ਲਿਖਵਾ ਕੇ ਨਾਮ ਵਗੈਰਾ ਤੇ ਹੁਣ ਕੀਤੀ ਜੀ ਅੰਦਰ ਵੱਲ ਨੂੰ ਐਂਟਰੀ। ਤੇ ਆਜੋ ਦੇਖਦੇ ਹਾਂ ਜੀ ਅੰਦਰ ਦਾ ਮਾਹੌਲ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਮਾਹੌਲ ਹੈ ਜੀ। ਸੋ ਪਿਆਰੇ ਦੋਸਤੋ ਦੇਖੋ, ਵਾਕਈ ਮੇਲਾ ਰੰਗ ਪੰਜਾਬ ਦੇ, ਬਹੁਤ ਸੋਹਣਾ ਮਾਹੌਲ ਹੈ ਜੀ। ਕਾਫੀ ਤਰ੍ਹਾਂ ਦੀਆਂ ਸਟਾਲਸ ਲੱਗੀਆਂ ਹੋਈਆਂ। ਤੇ ਇੱਧਰ ਮੈਨੂੰ ਮਿਲ ਗਏ ਜੀ ਸਾਡੀ ਬਹੁਤ ਹੀ ਰਿਸਪੈਕਟਡ ਮੈਮ ਪਰਮਜੀਤ ਬਰਾੜ ਦੇ ਹਸਬੈਂਡ। ਸੋ ਉਹਨਾਂ ਨਾਲ ਖੜ੍ਹ ਕੇ ਕੀਤੀਆਂ ਕੁਝ ਦੇਰ ਗੱਲਾਂ ਬਾਤਾਂ। ਸੋ ਮੈਂ ਸੋਚਿਆ ਵੀ ਕਿਉਂ ਨਾ ਬਲੌਗ ਦੇ ਵਿੱਚ ਸਰ ਜੀ ਨੂੰ ਵੀ ਥੋੜ੍ਹਾ ਲਿੱਤਾ ਜਾਵੇ, ਕਿਉਂਕਿ ਸਰ ਜੀ ਵੀ ਖੁਦ ਬਲੌਗ ਵਗੈਰਾ ਬਣਾਉਂਦੇ, ਇਹਨਾਂ ਦਾ ਵੀ ਇੱਕ ਆਪਣਾ ਚੈਨਲ ਆ, ਜੋ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਤੇ ਇਹ ਮਿੱਤਰ ਪਿਆਰੋ, ਇਹ ਆ ਜੀ ਲੈਸਸ ਦੀ ਸਟਾਲ, ਜੋ ਕਿ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਲੈਸਸ ਆਈਆਂ ਹੋਈਆਂ, ਬਹੁਤ ਹੀ ਸੋਹਣੀਆਂ ਸੋਹਣੀਆਂ। ਤੇ ਆ ਇੱਧਰ ਲੱਗੀਆਂ ਹੋਈਆਂ ਜੀ ਆਪਣਾ ਲੇਡੀਜ਼ ਸੂਟ ਦੀ ਸਟਾਲਸ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਤੇ ਆ ਇੱਥੇ ਪਿਆਰੇ ਦੋਸਤੋ ਤੁਸੀਂ ਦੇਖ ਸਕਦੇ ਹੋ ਜੀ ਜੁਐਲਰੀ, ਇਹ ਹੈ ਜੀ ਜੁਐਲਰੀ ਦੀ ਸਟਾਲ। ਬਹੁਤ ਸੋਹਣੀਆਂ ਸੋਹਣੀਆਂ ਇੱਥੇ ਵੀ ਮਤਲਬ ਕਿ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਕਿਆ ਬਾਤ ਹੈ ਜੀ। ਆ ਏਅਰਿੰਗਸ ਵਗੈਰਾ ਹੋ ਗਏ, ਬਾਕੀ ਇਹਨਾਂ ਦੀ ਬਹੁਤੀ ਡਿਟੇਲ ਆਪਾਂ ਨੂੰ ਹੈ ਨਹੀਂ ਗੀ। ਆ ਰਿੰਗਸ ਹੋ ਗਈਆਂ ਜੀ। ਸੋ ਜਿੰਨਾ ਕੁ ਆਪਾਂ ਤੁਹਾਨੂੰ ਜਾਣਕਾਰੀ ਓਨਾ ਕੁ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਆ ਆ ਗਿਆ ਜੀ ਮੇਰੇ ਹਿਸਾਬ ਨਾਲ ਕੋਸਮੈਟਿਕ, ਕੋਸਟਮੈਟਿਕ ਹੁੰਦਾ ਜਾਂ ਕੋਸਮੈਟਿਕ, ਪਤਾ ਨਹੀਂ, ਥੋੜ੍ਹਾ ਬਹੁਤਾ ਲਫ਼ਜ਼ ਇੱਧਰ ਉੱਧਰ ਹੋ ਸਕਦਾ।
ਤੇ ਆ ਵੀ ਆ ਗਿਆ ਜੀ ਲੇਡੀਜ਼, ਲੇਡੀਜ਼ ਕੀ ਨੇ ਇਹ? ਇਹ ਵੀ ਮੈਨੂੰ ਲੱਗਦਾ ਸ਼ਾਇਦ ਸੂਟ ਵਗੈਰਾ ਨੇ, ਹਨਾ। ਤੇ ਲਗਭਗ ਯਾਰ ਮੈਂ ਇੱਕ ਚੀਜ਼ ਦੇਖੀ ਹੈ ਵੀ ਇੱਥੇ ਜਿੰਨਾ ਵੀ ਹੈ ਨਾ ਆਪਣਾ ਐਗਜ਼ੀਬਿਸ਼ਨ ਦੇ ਵਿੱਚ ਸਮਾਨ ਆਇਆ ਹੋਇਆ, ਸੋ ਇਹ ਆਲਮੋਸਟ ਲੇਡੀਜ਼ ਦਾ ਹੀ ਜ਼ਿਆਦਾ ਆ। ਤੇ ਮਤਲਬ ਕਿ ਜਿੰਨੇ ਵੀ ਕੱਪੜੇ ਵਗੈਰਾ, ਡਰੈਸਿਸ ਔਰ ਅਦਰ ਸਮਾਨ, ਸੋ ਸਾਰਾ ਲੇਡੀਜ਼ ਦਾ ਹੀ ਆ। ਸੋ ਜੈਂਟਸ ਦਾ ਜਿਹੜਾ ਸਮਾਨ ਇੱਥੇ ਬਹੁਤ ਘੱਟ ਆ। ਬਾਕੀ ਸ਼ਾਇਦ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਹੋਣ ਵੀ। ਸੋ ਆਪਾਂ ਅੱਗੇ ਚੱਲ ਕੇ ਵੇਖਦੇ ਹਾਂ। ਮੈਂ ਜਿੱਧਰ ਵੀ ਨਜ਼ਰ ਮਾਰ ਰਿਹਾ ਜੀ, A to Z ਕੱਪੜੇ, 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 ਸਟਾਲਸ, ਕੱਪੜਿਆਂ ਦੀ ਸਟਾਲਸ, ਕੱਪੜਿਆਂ ਦੀ ਸਟਾਲਸ। ਬਹੁਤ ਮਤਲਬ ਕਿ ਇੱਦਾਂ ਦੀਆਂ ਹਨਾ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਤੇ ਆਜੋ ਵੀ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਅੱਗੇ ਚੱਲ ਕੇ ਵੇਖਦੇ ਹਾਂ ਜੀ ਮਾਹੌਲ। ਤੇ ਆਹ ਦੇਖੋ ਜੀ, ਕਿੱਡਾ ਵੱਡਾ ਪੱਖਾ ਲੱਗਿਆ ਹੋਇਆ ਜੀ ਉੱਪਰ। ਉਹ ਦਿਖ ਰਿਹਾ ਤੁਹਾਨੂੰ ਕਿੱਡਾ ਵੱਡਾ ਪੱਖਾ? ਬਹੁਤ ਵੱਡਾ ਪੱਖਾ ਆ ਜੀ। ਤੇ ਬਾਕੀ ਜਿਹੜਾ ਮਾਹੌਲ ਮੈਨੂੰ ਬਹੁਤ ਸੋਹਣਾ ਲੱਗਿਆ। ਤੇ ਹੁਣ ਆਪਾਂ ਸਰ ਜੀ ਨੂੰ ਲੈ ਕੇ ਨਾਲ ਚੱਲ ਪਏ ਜੀ ਅੱਗੇ ਨੂੰ। ਸੋ ਹੁਣ ਆਪਾਂ ਦੇਖ ਰਹੇ ਹਾਂ ਜੀ ਅੱਗੇ ਵੀ ਕੁਛ ਆਪਾਂ ਨੂੰ ਘੈਂਟ ਘੈਂਟ ਚੀਜ਼ਾਂ ਮਿਲਣਗੀਆਂ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਹੁਣ ਗੁਰਸਿਫਤ ਦੇ ਮੰਮਾ ਜਾ ਰਹੇ ਆ ਜੀ ਬਰਾੜ ਮੈਮ ਦੇ ਕੋਲੇ, ਕਿਉਂਕਿ ਉਹ ਵੀ ਮੈਡਮ ਜੀ ਜਿਹੜੇ ਇੱਥੇ ਆਏ ਹੋਏ ਨੇ। ਸੋ ਆਪਾਂ ਦੂਰੋਂ ਬਣਾ ਰਹੇ ਵੀਡੀਓ, ਦੇਖੋ ਮਿਲ ਗਏ ਮੈਡਮ ਜੀ ਨੂੰ, ਵਾਹ, ਕਿਆ ਖੁਸ਼ੀ ਦੇ ਪਲ ਹੈ। ਤੇ ਗੁਰਸਿਫਤ ਜਿਹੜਾ ਚਿੰਬੜਿਆ ਪਿਆ ਜੀ ਮਾਈਕ ਨੂੰ। ਸੋ ਆਪਾਂ ਵੀ ਮੈਮ ਜੀ ਨੂੰ ਬੁਲਾ ਲਈਏ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ, ਹੈਲੋ ਗੁਰਸਿਫਤ ਕੌਰ, ਸੋਹਣੇ ਮੁੰਡੇ। ਜਾਣਦਾ ਨਹੀਂ ਉਹ।
ਤੇ ਇੱਧਰ ਜਿਹੜੇ ਲੱਗੇ ਹੋਏ ਜੀ ਬੱਚਿਆਂ ਦੇ ਖਿਡੌਣੇ ਵਗੈਰਾ, ਸੋ ਬੜੇ ਹੀ ਪਿਆਰੇ ਪਿਆਰੇ ਨਿੱਕੇ ਨਿੱਕੇ ਸਿਫਤੂ ਦੇ ਮਨਪਸੰਦ। ਧਿਆਨ ਨਾਲ, ਧਿਆਨ ਨਾਲ। ਛੋਟਾ ਜਿਹਾ ਪੱਖਾ। ਇੱਧਰ ਵੇਖੀ, ਸਿਫਤੂ ਦੇ ਗਾਣਾ ਮੈਂ ਤਾਂ ਵੇਖ ਲਿਆ।
ਸੋ ਇੱਥੇ ਪਿਆਰੇ ਦੋਸਤੋ ਜੋ ਵੀ ਹੈ, ਸਭ ਤੋਂ ਵੱਧ ਇੱਥੇ ਲੇਡੀਜ਼ ਦਾ ਸਮਾਨ ਹੈ, ਮਤਲਬ ਕਿ ਜਿੱਦਾਂ ਕੱਪੜੇ ਵਗੈਰਾ ਹਨਾ, ਹਰ ਇੱਕ ਚੀਜ਼। ਬਾਕੀ ਜੀ ਮੇਲਾ ਰੰਗ ਪੰਜਾਬ ਦਾ ਜਿਹੜਾ ਰੰਗ ਆ, ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ। ਸੋ ਤੁਸੀਂ ਵੀ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸੋ ਜੀ, ਜਿਹੜਾ ਤੁਹਾਨੂੰ ਮੇਲਾ ਰੰਗ ਪੰਜਾਬ ਦਾ ਰੰਗ ਕਿੱਦਾਂ ਦਾ ਲੱਗਿਆ ਜੀ। ਸੋ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਮਾਹੌਲ ਜਿਹੜਾ ਕਿੱਦਾਂ ਦਾ ਆ। ਆਪਣੇ ਗੁਰਸਿਫਤ ਤੇ ਮੰਮਾ ਤੇ ਗੁਰਸਿਫਤ ਗਵਾਚ ਗਏ ਸੀ, ਸੋ ਆਪਾਂ ਵੀ ਇਹਨਾਂ ਦੇ ਪਿੱਛੇ ਪਿੱਛੇ ਚੱਲ ਪਏ, ਕਿਉਂਕਿ ਜੋ ਕੁਝ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਨਾ ਰੂਬਰੂ। ਬਹੁਤ ਸਾਨੂੰ ਤਾਂ ਜਿਹੜਾ ਮਾਹੌਲ ਬਹੁਤ ਸੋਹਣਾ ਲੱਗਿਆ ਜੀ। ਇਹ ਲੈਸਸ ਦੀ ਲੱਗੀ ਹੋਈ ਹੈ ਸਟਾਲ। ਸੋ ਹਾਂਜੀ ਦੋਸਤੋ, ਫਿਰ ਹੁਣ ਤੁਸੀਂ ਦੱਸੋ ਕਮੈਂਟ ਕਰਕੇ।
ਸੋ ਹਾਂਜੀ ਪਿਆਰੇ ਦੋਸਤੋ, ਸੋ ਅਸੀਂ ਤੁਹਾਨੂੰ ਦਿਖਾਇਆ ਜੀ ਰੰਗ ਪੰਜਾਬ ਦੇ ਰੰਗ, ਮਤਲਬ ਕਿ ਐਗਜ਼ੀਬਿਸ਼ਨ ਦੇ ਅੰਦਰ ਜੋ ਕੁਝ ਵੀ ਸੀ ਸਭ ਕੁਝ ਤੁਹਾਨੂੰ ਦਿਖਾਇਆ। ਤੇ ਕਮੈਂਟ ਕਰਕੇ ਦੱਸੋ ਜਿਹੜਾ ਤੁਹਾਨੂੰ ਐਗਜ਼ੀਬਿਸ਼ਨ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਜਿਹੜਾ ਇੱਥੋਂ ਦਾ ਮਾਹੌਲ ਆ ਅੰਦਰ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਗੁਰਸਿਫਤ ਕੌਰ ਕਹਿੰਦਾ ਜੀ ਜਿਹੜਾ ਮਾਈਕ ਮੈਨੂੰ ਦੇ ਤੇ ਮੈਂ ਬੋਲਣਾ। ਲਓ ਜੀ, ਲਓ ਜੀ।
ਤੇ ਬਾਕੀ ਆ ਪਾਣੀ ਚੱਲ ਰਿਹਾ ਜੀ, ਬਹੁਤ ਘੈਂਟ ਵਿਊ ਹੈ ਇਸ ਚੀਜ਼ ਦਾ ਵੀ। ਚਲੋ ਠੀਕ ਹੈ ਪਿਆਰੇ ਦੋਸਤੋ, ਫਿਰ ਆਪਾਂ ਲੈਂਦੇ ਤੁਹਾਡੇ ਤੋਂ ਇਜਾਜ਼ਤ ਤੇ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਮਿਹਰਬਾਨੀ, ਸ਼ੁਕਰੀਆ, ਧੰਨਵਾਦ, thank you.